ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਜਿੰਦਰ ਸਿੰਘ ਟਰੱਕ ਡਰਾਈਵਰ ਜਿਹੜਾ ਅਮਰੀਕਾ ਦੇ ਵਿੱਚ ਐਕਸੀਡੈਂਟ ਕਰਕੇ ਬਹੁਤ ਕਸੂਤਾ ਫਸ ਚੁੱਕਾ ਹੈ ਤੇ ਉਹਨੂੰ ਬਦਨਾਮ ਕਰਨ ਵਾਲੇ ਅਮਰੀਕਾ ਦੇ ਲੋਕ ਨਹੀਂ ਹੈਗੇ ਬਦਨਾਮ ਕਰਨ ਵਾਲੇ ਸਾਡੇ ਆਪਣੇ ਹੈ ਕੋਈ ਪੋਟੇਸ਼ਨ ਪਾਉਂਦਾ ਹੈ ਕੋਈ ਬੈਂਕ ਖਾਤੇ 'ਤੇ ਭੇਜੀ ਜਾਂਦਾ ਹੈ ਬਲੱਡ ਮਨੀ ਇਕੱਠੀ ਕਰਨੀ ਹੈ ਪਰਿਵਾਰ ਨਾਲ ਕੈਂਪਰੋਮਾਈਜ਼ ਕਰਨਾ ਹੈ ਆ ਸਾਡੇ ਪਿੰਡਾਂ ਦੇ ਵਿੱਚ ਬੁੱਝੜਾ ਨੇ ਅਨਾਉਂਸਮੈਂਟਾਂ ਕਰਤੀਆਂ ਹੰਡਪਾਟ ਕਰਾਓਗੇ ਉਹਦੇ ਭਲੇ ਲਈ ਅਰਦਾਸ ਕਰੋ ਮਤਲਬ ਰੱਬ ਨੂੰ ਰਿਸ਼ਵਤ ਦੇ ਕੇ ਤੁਸੀਂ ਉਹਦੀ ਸਜ਼ਾ ਮਾਫ ਕਰਾਉਣੀ ਚਾਹੁੰਦੇ ਹੋ ਮਤਲਬ ਇਹੀ ਹੈ ਨਾ ਵੀ ਰੱਬ ਨੇ ਤੁਹਾਡੇ ਕਹਿਣ ਮੁਤਾਬਕ ਸਜ਼ਾ ਮਾਫ ਕਰ ਦੇਣੀ ਹੈ ਉਹਨੂੰ ਬਰੀ ਕਰ ਦੇਣਾ ਇਹ ਕਹਿਣਾ ਚਾਹੁੰਦੇ ਹੋ ਕਦੇ ਵੀ ਨਹੀਂ ਮੈਨੂੰ ਦੁੱਖ ਹੈ ਇਸ ਗੱਲ ਦਾ ਵੀ ਉਹ ਬੱਚਾ ਹੀ ਹੈ ਕਿਸੇ ਦਾ ਉਹਦੇ ਕੋਲ ਗਲਤੀ ਹੋ ਗਈ ਗੁਨਾਹ ਹੋ ਗਿਆ ਉਹਨੂੰ ਸਜ਼ਾ ਹੋ ਇਹ ਦੁੱਖ ਹੈ ਪਰ ਅਸੀਂ ਦੁੱਖ ਤੁਹਾਡੇ ਵਾਂਗੂ ਨਹੀਂ ਬਣਾਉਣਾ ਜਿੱਦਾਂ ਤੁਸੀਂ ਅਖੰਡ ਪਾਠਾਂ ਦੀਆਂ ਲੜੀਆਂ ਚਲਾਉਣੀਆਂ ਨੇ ਅਰਦਾਸਾਂ ਕਰਨੀਆਂ ਨੇ ਉਹਦੇ ਨਾਂ ਤੇ ਗ੍ਰਾਹੀਆਂ ਕਰਕੇ ਪੈਸੇ ਇਕੱਠੇ ਕਰਨੇ ਨੇ ਉਹ ਬੱਚੇ ਨੇ ਨਾ ਜੇ ਗਲਤੀ ਕੀਤੀ ਹੈ ਹੁਣ ਪੋਤੜੇ ਕੁਝ ਹੋਰ ਸਾਡੇ ਧਾਰਮਿਕ ਆਗੂਆਂ ਦੇ ਵੀ ਉਹਨੇ ਫਰੋਡ ਤੇ ਉਹਨੇ ਇੱਕ ਬਿਆਨ ਦਿੱਤਾ ਕਿ ਮੈਨੂੰ ਭਾਰਤ ਵਿੱਚ ਖਤਰਾ ਹੈ ਤੁਸੀਂ ਜੇ ਰਿਪੋਰਟ ਕਰਕੇ ਭੇਜੋਗੇ ਤਾਂ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਅਸਇਲਮ ਪਾ ਕੇ ਉਹਨੇ ਕੇਸ ਲਾਇਆ ਹੋਇਆ ਉੱਥੇ ਪੱਕੇ ਹੋਣ ਵਾਸਤੇ ਹੁਣ ਜਿਹੜੇ ਉੱਥੇ ਅਸਇਲਮ ਪਾ ਕੇ ਕੇਸ ਲਾਈ ਜਾਂਦੇ ਨੇ ਉਹ ਭਾਰਤ ਤੋਂ ਡਾਕੂਮੈਂਟ ਬਣਾਉਣੇ ਪੈਂਦੇ ਆ ਡਾਕਟਰ ਦੀ ਰਿਪੋਰਟ ਹੁੰਦੀ ਹੈ ਪੁਲਿਸ ਦਾ ਮੁਕੱਦਮਾ ਹੁੰਦਾ ਜਿਹਦੇ ਨਾਲ ਲੜਾਈ ਝਗੜਾ ਹੋਇਆ ਹੋਵੇ ਉਹ ਸਾਰਾ ਕੁਝ ਜਾਨ ਏ ਕਿ ਪੇਪਰ ਵਰਕ ਹੁੰਦਾ ਤੇ ਉੱਥੇ ਜਦੋਂ ਅਸਲਮ ਪਾ ਕੇ ਕੇਸ ਲੱਗਦਾ ਹੈ ਵਕੀਲਾਂ ਦੇ ਕੋਲੇ ਉਹ ਰਿਕਾਰਡ ਹੁੰਦਾ ਹੁਣ ਉਹ ਮੁੰਡਾ ਕਹਿੰਦਾ ਵੀ ਮੈਨੂੰ ਖਤਰਾ ਹੈ ਹੁਣ ਜਿਹੜੀ ਅਮਰੀਕਾ ਦੀ ਸਰਕਾਰ ਹੈਗੀ ਆ ਜਾਂ ਇਨਵੈਸਟੀਗੇਸ਼ਨ ਏਜੰਸੀ ਹੈਗੀ ਆ ਉਹ ਪੰਜਾਬ ਦੀ ਪੁਲਿਸ ਕੋਲੋਂ ਸਰਕਾਰੀ ਡਾਕਟਰ ਕੋਲੋਂ ਭਾਰਤ ਸਰਕਾਰ ਕੋਲੋਂ ਇਹ ਪੁੱਛ ਸਕਦੀ ਹੈ ਵੀ ਦੱਸੋ ਹਰਜਿੰਦਰ ਸਿੰਘ ਨੂੰ ਭਾਰਤ ਵਿੱਚ ਪੰਜਾਬ ਵਿੱਚ ਖਤਰਾ ਕਿੱਥੋਂ ਹੈ ਤੇ ਇੱਥੇ ਪੁਲਿਸ ਨੇ ਪੁੱਛਣਾ ਹੈ ਵੀ ਇਹ ਜਿਹੜੇ ਡਾਕੂਮੈਂਟ ਨੇ ਕਿੱਥੋਂ ਬਣੇ ਨੇ ਰਿਪੋਰਟ ਕੋਈ ਹੋਣੀ ਨਹੀਂ ਉਹ ਪੈਸੇ ਦੇ ਕੇ ਬਣ ਜਾਂਦੇ ਆ ਫੇਕ ਹੁਣ ਇਹ ਫੇਕ ਕਿਉਂ ਬਣਦੇ ਨੇ ਗਾਹ ਜਿਹੜਾ ਸਿਮਰਿਤ ਮਾਨ ਹੈ ਹੁਣ ਮਰਨ ਦੇ ਹਾੜੀਏ ਵੈਸੇ ਬੁੱਢਾ ਉਹਨੇ ਚਿੱਠੀ ਵੇਚੀ ਹੋਈ ਹੈ ਤੇ ਚਿੱਠੀਆਂ ਲੱਖਾਂ ਰੁਪਈਆ ਦੇ ਕੇ ਉਹ ਬੰਦੇ ਲੈਂਦੇ ਮਤਲਬ ਸਾਡੇ ਕੜਮ ਚੌਧਰੀ ਵੀ ਝੂਠ ਤੇ ਝੂਠ ਝੂਠ ਤੇ ਝੂਠ ਬੋਲ ਕੇ ਪੂਰੀ ਕੌਮ ਦਾ ਜਲੂਸ ਕੱਢੀ ਜਾਂਦੇ ਮੈਂ ਇੱਕ ਬੇਨਤੀ ਕਰਕੇ ਕੁਝ ਕਹਿਣਾ ਚਾਹੁੰਦਾ ਸੁਣੋ ਧਿਆਨ ਦੇ ਨਾਲ ਜਿਹੜੇ ਸਾਡੇ ਬੱਚੇ ਬੇਰੁਜ਼ਗਾਰ ਨੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਵਿੱਚ ਉਹਨਾਂ ਦੀ ਜ਼ਿੰਮੇਵਾਰ ਸਾਡੀ ਸਰਕਾਰ ਹੈ ਤੇ ਜਾਂ ਸਾਡੇ ਜਿਹੜੇ ਬੱਚੇ ਪੈਦਾ ਕਰਨ ਵਾਲੇ ਪੇਰੈਂਟਸ ਨੇ ਉਹ ਨਹੀਂ ਅਸੀਂ ਇਹ ਠੇਕਰਾ ਅਮਰੀਕਾ 'ਤੇ ਰੱਪਣਾਂਗੇ। ਟਰੰਪ ਨੂੰ ਅਵਾਮਾਂ ਨੂੰ ਕਹਾਂਗੇ ਵੀ ਅਸੀਂ ਕਸੂਰਵਾਰਾਂ ਸਾਡੇ ਜਵਾਬ ਤੁਸੀਂ ਸੰਭਾਲੋ ਇਹਨਾਂ ਨੂੰ ਰੋਜ਼ਗਾਰ ਤੁਸੀਂ ਦਿਓ। ਇਹ ਸਾਡੀਆਂ ਗੱਲਾਂ ਉਹ ਮੰਨਣਗੇ। ਵੱਡੇ-ਵੱਡੇ ਵਕੀਲ ਜਦੋਂ ਡਿਪੀਟਾਂ ਵਿੱਚ ਆਉਂਦੇ ਆ ਜਿਵੇਂ ਹੁਣ ਜਸਟੀਫਾਈ ਕਰੀ ਜਾਂਦੇ ਆ ਕਿ ਉਹ ਬੱਚੇ ਨੇ ਗਲਤੀ ਕਰਤੀ ਕੋਈ ਵੱਡੀ ਗੱਲ ਨਹੀਂ ਪਟੀਸ਼ਨ ਪਾਈ ਜਾਵੇ ਇੰਨੇ ਲੱਖ ਲੋਕ ਸਹਿਨ ਕਰ ਦੇਣ ਤਾਂ ਉਹਦੀ ਸਜ਼ਾ ਘਟ ਸਕਦੀ ਹੈ ਹੋ ਸਕਦਾ ਮਾਫੀ ਦਿੱਤੀ ਜਾਵੇ ਜਾਨਕਿ ਇਦਾਂ ਦੀ ਕਰਤੂਤ ਕਰ ਰਹੇ ਨੇ ਇਹ ਕਿਦਾਂ ਹੋ ਜੂਗਾ ਹੁਣ ਜਿਹੜਾ ਵਿੱਚ ਇੱਕ ਰੱਬ ਨੂੰ ਘਸੋੜ ਲਿਆ ਜਿਹੜੇ ਅਰਦਾਸਾਂ ਕਰਨਗੇ ਖੰਡ ਪੜ ਕਰਾਉਣਗੇ ਉਹਨਾਂ ਧੰਦਾ ਕਿਦਾਂ ਚੱਲ ਪਿਆ ਬਾਰ ਹੀ ਨਹੀਂ ਆਉਣੀ ਪਿੰਡਾਂ ਦੇ ਵਿੱਚ ਕੀ ਹੁੰਦਾ ਕਰਾ ਦਿਓ ਖੰਡ ਪੜ ਅਰਦਾਸ ਕਰ ਦਿਓ ਤੋਂ ਦੁਬਾਰਾ ਵਿੱਚ ਕੀ ਹੋਣਾ ਕਿ ਉਹ ਬੰਦਾ ਜਿਹਨੇ ਐਕਸੀਡੈਂਟ ਕਰਕੇ ਉਹ ਤਿੰਨ ਬੰਦੇ ਮਾਰੇ ਨੇ ਅਮਰੀਕਾ ਦੇ ਕੀ ਉਹ ਬੰਦੇ ਉਹਨੂੰ ਬਖਸ਼ਣਗੇ ਉਹ ਮaaf ਕਰ ਦੇਣਗੇ ਉਸ ਮੁੰਡੇ ਨੇ ਜਦੋਂ ਐਕਸੀਡੈਂਟ ਹੋਇਆ ਸੀ ਹਸਪੀਟਲ ਵਿੱਚ ਉਹਨੂੰ ਵੀ ਲਜਾਇਆ ਗਿਆ ਉਹਨਾਂ ਨਾਲ ਉੱਥੇ ਤੇ ਉਹਨੂੰ ਪ੍ਰਾਈਵੇਟ ਇੱਕ ਰੂਮ ਦੇ ਵਿੱਚ ਰੱਖਿਆ ਹੋਣਾ ਉੱਥੇ ਡਾਕਟਰੀ ਰਿਪੋਰਟ ਆਉਂਦੀ ਹੈ ਬਾਅਦ ਵਿੱਚ ਪੁਲਿਸ ਨੇ ਅਰੈਸਟ ਕਰਨਾ ਹੁੰਦਾ ਉਤੋਂ ਵੀ ਸ਼ਾਇਦ ਕਹਿੰਦੇ ਉਹ ਮੁੰਡਾ 도ੜ ਗਿਆ ਸੀ ਭੱਜ ਗਿਆ ਸੀ ਜਾਨੀ ਕਿ ਅਸੀਂ ਗਲਤੀਆਂ ਕਰੀ ਜਾਈਏ ਤੇ ਬਸਾਨੂੰ ਸੌਰੀ ਕਹਿ ਕੇ ਜਾਂ ਪਟੀਸ਼ਨ ਸ਼ੈਨ ਕਰਨ ਵਾਸਤੇ 30 40 ਲੱਖ ਬੰਦਾ ਆ ਜੇ ਸਾਨੂੰ ਮਾਫੀ ਮਿਲ ਜੇ ਅਸੀਂ ਇਹ ਚਾਹੁੰਦੇ ਹਾਂ ਇਹ ਕਦੇ ਨਹੀਂ ਹੋ ਸਕਦਾ ਹੁਣ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ ਹੈ ਭਾਰਤ ਦਾ ਕਾਨੂੰਨ ਕੀ ਕਹਿੰਦਾ ਹੈ ਅਸੀਂ ਚਾਹੁੰਦੇ ਹਾਂ ਵੀ ਅਸੀਂ ਭਾਰਤ ਵਿੱਚ ਰਹਿੰਦੇ ਹਾਂ ਇੱਥੇ ਜੇ ਸਾਡੇ ਕੋਲ ਇਨਸੀਡੈਂਟ ਹੋ ਗਿਆ ਐਕਸੀਡੈਂਟ ਹੋ ਗਿਆ ਤਾਂ ਦੇ ਕੇ 2000 ਰੁਪਏ ਪੁਲਿਸ ਨੂੰ ਭੱਜ ਜਾਓ ਉੱਥੇ ਯਾ ਬੰਦਾ ਮਰ ਗਿਆ ਦੇ ਕੇ 10 ਲੱਖ ਰੁਪਇਆ ਰਾਜੀ ਬੰਦਾ ਕੱਲੋ ਅਸੀਂ ਇਦਾਂ ਚਾਹੁੰਦੇ ਆ ਇਦਾਂ ਕਦੇ ਨਹੀਂ ਹੋ ਸਕਦਾ ਸਮਝੀ ਅਸੀਂ ਇਹਨਾਂ ਗੱਲਾਂ ਨੂੰ ਬਹੁਤੇ ਲੋਕਾਂ ਨੇ ਅੱਜ ਮੀਡੀਆ ਨੇ ਬਹੁਤੇ ਫੋਨ ਕੀਤੇ ਕੁਝ ਬੰਦੇ ਇੰਟਰਵਿਊ ਕਰਨ ਵਾਸਤੇ ਆਏ ਵੀ ਤੁਸੀਂ ਕਹਿੰਦੇ ਆਪਣੀ ਮਰਜ਼ੀ ਕੀਤੀ ਤੁਸੀਂ ਇਦਾਂ ਟਿਕਟ ਆਪਣੇ ਕਰਤੀ ਮਰਜ਼ੀ ਕਿਉਂ ਕੀਤੀ ਬਈ ਜਿਸ ਬੰਦੇ ਨੇ ਡਰਾਵਰੀਲ ਸੰਸਦ ਦੇ ਕੋਲ ਹੈਗਾ ਅਮਰੀਕਾ ਦਾ ਤੇ ਉਹਨੇ ਪੂਰਾ ਪੇਪਰ ਵਰਕ ਕਰਕੇ ਉਹ ਲਾਇਸੈਂਸ ਲਿਆ ਹੁੰਦਾ ਉਹਦੇ ਵਿੱਚ ਰੂਲ ਕੀ ਹੁੰਦੇ ਆ ਉਹਨੂੰ ਫੋਲੋ ਕਰਨਾ ਪੈਂਦਾ ਉਸ ਮੁੰਡੇ ਨੇ ਗਲਤੀ ਕਿਉਂ ਕੀਤੀ 5 ਮਿੰਟ ਦੀ ਦੂਰੀ ਹੋਰ ਤੈਅ ਕਰਨੀ ਸੀ ਅੱਗੇ ਤੋ ਜਾ ਕੇ ਯੂ ਟਰਨ ਮਾਰ ਲੈਂਦਾ ਉੱਥੋਂ ਯੂ ਟਰਨ ਕਿਉਂ ਮਾਰੀ ਉਹਨੂੰ ਪਤਾ ਸੀ ਇਸ ਗੱਲ ਦਾ ਅਸੀਂ ਕਿੰਨੀਆਂ ਕ ਕਮਜ਼ੋਰੀਆਂ ਨੂੰ ਛਪਾਵਾਂਗੇ ਇੱਕ ਝੂਠ ਨੂੰ ਛਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਫਿਰ ਪੰਗਾ ਕਿੱਡਾ ਵੱਡਾ ਖੜਾ ਕਰਤਾ ਉੱਥੇ ਲੱਖਾਂ ਲੋਕ ਨੇ ਜਿਹੜੇ ਅਸੈਲਮ ਪਾ ਕੇ ਕੇਸ ਲੜ ਰਹੇ ਨੇ ਪੱਕੇ ਹੋਣ ਵਾਸਤੇ ਉਹ ਪੋਲ ਖੁੱਲ ਗਈ ਜਦੋਂ ਇਹਦੀ ਪੋਲ ਖੁੱਲੂ ਮੁੰਡੇ ਦੀ ਪੁੱਛਿਆ ਜਾਊ ਭਾਰਤ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਖਤਰਾ ਕਿਹਦੇ ਤੋਂ ਹੈ ਫਿਰ ਹੁਣ ਸਰਕਾਰ ਨੇ ਥੋੜੀ ਦੱਸਨਾ ਜਦੋਂ ਉੱਥੇ ਡਾਕੂਮੈਂਟ ਫੇਕ ਹੋਣਗੇ ਕੌਣ ਮੰਨੂਗਾ ਦੂਜੀ ਗੱਲ ਜਿਹੜੇ ਵਰਕ ਪਰਮਿਟ ਸੀ ਅਮਰੀਕਾ ਦੇ ਜਿਹੜੇ ਡਰਾਈਵਰ ਨੇ ਖਾਸ ਕਰਕੇ ਭਾਰਤੀ ਜਿਹੜੇ ਲੋਕ ਨੇ ਉਹਨਾਂ ਤੇ ਰੋਕ ਲਾ ਦਿੱਤੀ ਜਿਹੜੇ ਬੰਦੇ 40-40 50-50 ਲੱਖ ਰੁਪਈਆ ਲਾ ਕੇ ਇੱਥੋਂ ਗਏ ਨੇ ਉਹਨਾਂ ਸਾਰਿਆਂ ਨੂੰ ਮੁਸੀਬਤ ਵਿੱਚ ਪਾ ਦਿੱਤਾ ਤੇ ਇਹ ਹੱਲਾਸ਼ੇਰੀ ਕੌਣ ਦੇ ਰਿਹਾ ਹੈ ਸਾਡੇ ਕੋਲ ਡਿਕੜਮ ਚੌਧਰੀ ਅਮਰੀਕਾ ਵਿੱਚ ਬੈਠਿਆ ਹੈ ਪੂਸ਼ਪਾਰ ਦੇ ਵਿੱਚ ਜਿਹੜਾ ਜਿਹੜੇ ਕਹਿੰਦੇ ਕੋਈ ਗੱਲ ਨਹੀਂ ਗਲਤੀਆਂ ਬੱਚਿਆਂ ਕੋਲ ਹੁੰਦੀਆਂ ਨੇ ਗਲਤੀ ਹੁੰਦੀ ਹੈ ਜੀ ਗੁਨਾਹ ਨਹੀਂ ਗਲਤੀ ਐਡੀ ਬਲਡੀ ਨਹੀਂ ਹੁੰਦੀ ਇਹ ਗੁਨਾਹ ਹੁੰਦਾ ਮੈਂ ਕੱਲ ਵੀ ਇੱਕ ਬੇਨਤੀ ਕੀਤੀ ਸੀ ਵੀ ਜੇ ਸਾਡੇ ਕੋਈ ਭਾਰਤ ਵਿੱਚ ਐਕਸੀਡੈਂਟ ਕਰਕੇ ਭੱਜ ਜਾਵੇ ਇਥੋਂ 4-5 ਬੰਦੇ ਮਾਰ ਕੇ ਤੁਸੀਂ ਉਹਨੂੰ ਮਾਫ਼ ਕਰੋਗੇ ਕਾਨੂੰਨ ਤਾਂ ਸਭ ਲਈ ਇੱਕ ਹੈ ਨਾ ਇਹ ਬੇਨਤੀ ਹੈ ਜੀ ਆਪਣੇ ਬੱਚਿਆਂ ਨੂੰ ਕੰਟਰੋਲ ਵੀ ਕਰੋ ਹੱਲਾਸ਼ੇਰੀ ਨੂੰ ਦਿਓ ਗਲਤ ਦਿਸ਼ਾ ਦੇ ਨਾਂ ਤੋਰੋ ਉਹਨੂੰ ਗਲਤ ਗਾਈਡ ਨਾ ਕਰੋ ਤੇ ਨਹੀਂ ਇਹ ਖਮਿਆਜੇ ਭੁਤਨੇ ਪਹਿਣਗੇ ਇਹ ਖੂਬ ਅਟਰੇ ਹੈ ਅਸੀਂ ਆਉਣ ਵਾਲੇ ਸਮੇਂ ਲਈ ਹੁਣ ਉਹ ਮੁੰਡਾ ਪੁਲਿਸ ਨੇ ਅਰੈਸਟ ਕੀਤਾ ਹੋਇਆ ਉਹਦੀ ਸੁਣਵਾਈ 27 ਤਰੀਕ ਨੂੰ ਹੋਣੀ ਹੈ ਦੁਬਾਰਾ ਇਹ ਅਦਾਲਤ ਨੇ ਫੈਸਲਾ ਕਰਨਾ ਵੀ ਉਹਨੂੰ ਸਜ਼ਾ ਕਿੰਨੀ ਹੋਣੀ ਹੈ ਤੁਸੀਂ ਪਹਿਲੀ ਪੋਸਟਾਂ 'ਪਾ ਪਾ ਕੇ ਕੋਈ ਕਹਿੰਦਾ 50 ਸਾਲ ਦੀ ਹੋ ਜਾ 45 ਸਾਲ ਦੀ ਹੋ ਜਾ ਮਾਫ ਕਰਾ ਦਈਏ ਇਹ ਤੁਸੀਂ ਕਿਉਂ ਕਰ ਰਹੇ ਹੋ ਸਭ ਤੋਂ ਵੱਧ ਜਲੂਸ ਸਾਡੇ ਪੰਜਾਬੀਆਂ ਨੇ ਉਸ ਮੁੰਡੇ ਦਾ ਕਰੜਿਆ ਆਪਾਂ ਵੀ ਮੰਨਦੇ ਆਂ ਵੀ ਗਲਤੀ ਇਨਸਾਨ ਕੋਲ ਹੋ ਜਾਂਦੀ ਹੈ ਵੱਡੀਆਂ-ਵੱਡੀਆਂ ਗਲਤੀਆਂ ਹੋ ਜਾਂਦੀਆਂ ਨੇ ਇਹਨੂੰ ਵੱਡੀਆਂ ਗਲਤੀਆਂ ਵੀ ਹੋ ਜਾਂਦੀਆਂ ਕੋਈ ਸ਼ੱਕ ਨਹੀਂ ਪਰ ਅਸੀਂ ਪੋਸਟਾਂ ਪਾਪ ਕੇ ਉਹਦਾ ਸਾਥ ਦਿੱਤਾ ਜਾਂ ਉਹਨੂੰ ਟਰੋਲ ਕੀਤਾ ਉਹਦਾ ਜਲੂਸ ਕੱਢਿਆ ਉਹਦੀ ਇੱਕ ਵੀਡੀਓ ਵਾਇਰਲ ਹੋਈ ਹੈ ਉਹ ਕਹਿੰਦਾ ਮੈਂ ਗਲਤੀ ਕਰ ਬੈਠਾ ਪਰ ਲੋਕ ਚਾਹੁੰਦੇ ਨੇ ਕਿ ਮੈਨੂੰ 50 ਸਾਲ ਦੀ ਸਜ਼ਾ ਹੋਵੇ ਕੀ ਕਰਾਂਗੇ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ